ਹਾਂਜੀ ਪ੍ਰਧਾਨ ਜੀ ਜਿਹੜਾ ਪੰਜਾਬ ਸਰਕਾਰ ਦਾ ਪਤਲਾ ਫੁਕਿਆ ਗਿਆ ਭਗਵੰਤ ਮਾਨ ਦਾ ਕੀ ਕਹਿਣਾ ਚਾਹੁੰਦੇ ਮੈਂ ਨਾਲ ਨਾਲ ਅੱਜ ਸਮੁੱਚੇ ਪੰਜਾਬ ਤੇ ਜਿਲ੍ਹਾ ਤਰਨਤਾਰਨ ਤੇ ਅਧੀਨ ਹੋਂਦੇ ਸਮੁੱਚੇ ਹੀ ਸਾਰੇ ਅਹੁਦੇਦਾਰਾਂ ਵਰਕਰਾਂ ਦੇ ਵਿੱਚ ਬੜਾ ਰੋਸ ਹੈ ਕਿ ਅੱਜ ਭਾਜਪਾ ਦੇ ਸਾਬਕਾ ਪ੍ਰਧਾਨ ਸਾਬਕਾ ਕੈਬਨਿਟ ਮੰਤਰੀ ਸ੍ਰੀ ਮਨੋਰੰਜਨ ਕਾਲਗਿਆ ਦੇ ਜਿਹੜਾ ਘਰ ਤੇ ਗਰਨੇਟ ਚਲਾ ਕੇ ਜਿਹੜਾ ਹਮਲਾ ਕੀਤਾ ਗਿਆ ਹੈ ਉਤੇ ਤੈਤਾ ਜਲਾ ਤਾਂ ਤਾਂ ਤੇ ਵਾਸੀ ਵਟ ਵਟ ਮੰਡਲਾਂ ਦੇ ਵਿੱਚ ਉਹ ਦੋਸ਼ ਪ੍ਰਗਟ ਕਰਦੇ ਆ ਤੇ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਜਿਹੜੀ ਸੁੱਤੀ ਸਰਕਾਰ ਆ ਉਹਨੂੰ ਪੁੱਛਣ ਵਾਸਤੇ ਅੱਜ ਖੜ ਗਏ ਨੇ ਲੋਕ ਪਿੰਡਾਂ ਦੇ ਵਿੱਚ ਕਿ ਕਿਸੇ ਵੀ ਹਾਲਾਤ ਦੇ ਵਿੱਚ ਨਾ ਕੋਈ ਵਪਾਰੀ ਸੇਫ ਹੈ ਨਾ ਕਿਸੇ ਪਾਰਟੀ ਦਾ ਆਗੂ ਸੇਫ ਹੈ ਅੱਜ ਜਿਹੜੇ ਪੰਜਾਬ ਦੇ ਹਾਲਾਤ ਬਣ ਚੁੱਕੇ ਨੇ ਉਹ ਦਦ ਨਾਲ ਉਹ ਦਰ ਪਰ ਹੋ ਚੁੱਕੇ ਇਸੇ ਦੇ ਤਹਿਤ ਅੱਜ ਸਮੁੱਚੇ ਲੋਕ ਇਹਨਾਂ ਕੋਲ ਪੁੱਛਣਾ ਚਾਹੁੰਦੇ ਨੇ ਕਿ ਤੁਸੀਂ ਲੋਕਾਂ ਦੀ ਸੁਰੱਖਿਆ ਦੀ ਗੱਲ ਕਰਦੇ ਸੀ ਲਾਅ ਐਂਡ ਆਰਡਰ ਦੀ ਗੱਲ ਕਰਦੇ ਸੀ ਜਿੱਥੇ ਦਿਨ ਦਿਹਾੜੇ ਅੱਜ ਲੋਕ ਗੋਲੀਆਂ ਚੱਲ ਰਹੀਆਂ ਨੇ ਫਰੋਤੀਆਂ ਮੰਗ ਰਹੇ ਨੇ ਹਰੇਕ ਘਰਾਂ ਦੇ ਅੱਗੇ ਜਿਹੜੇ ਉਹ ਗਰਨੇਟਾਂ ਦੇ ਨਾਲ ਥਾਣਿਆਂ ਦੇ ਵਿੱਚ ਗਰਨੇਟਾਂ ਦੇ ਨਾਲ ਜਿਹੜੇ ਹਮਲੇ ਹੋ ਰਹੇ ਨੇ ਤੇ ਅੱਜ ਅਸੀਂ ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਭਾਜਪਾਗੂ ਦੇ ਕਰ ਗ੍ਰਨੇਡ ਦੇ ਉੱਤੇ ਜਿਹੜਾ ਉਹ ਸ਼ਰਾਰਤੀ ਅੰਸਰਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਇਹਦੀ ਜਿਹੜੀ ਜੁੰਮਿਆ ਰਹੀ ਆਮ ਆਦਮੀ ਪਾਰਟੀ ਤੇ ਭਗਵਨ ਸਮਾਨ ਹੈ ਕਿ ਜਿਹੜਾ ਕਿਸੇ ਦੇ ਵੀ ਸੁਰੱਖਿਆ ਨੂੰ ਜਨਕੀਨੀ ਬਣਾਉਂਦੇ ਵਿੱਚ ਅੱਜ ਤੱਕ ਜਿਹੜਾ ਉਹ ਅਸਫਲ ਰਿਹਾ ਇਸੇ ਤਹਿਤ ਜਿਹੜਾ ਅੱਜ ਸਮੁੱਚੇ ਜ਼ਿਲ੍ਹਾ ਤਰਨਤਾਰ ਦੇ ਸਮੁੱਚੇ ਆਗੂਆਂ ਨੇ ਆਪਣਾ ਰੋਸ ਪ੍ਰਗਟ ਕਰਦਿਆਂ ਹੈ ਇਸ ਸੁੱਤੀ ਸਰਕਾਰ ਨੂੰ ਜਿਹੜੀਆਂ ਜਲੰਤਾਂ ਪਾਈ